ਨਗਰ ਨਿਗਮ ਅੰਮ੍ਰਿਤਸਰ ਘਰਾਂ ਦਾ ਕੂੜਾ ਚੁੱਕਣ ਵਿੱਚ ਲਗਾਤਾਰ ਸੇਵਾ ਕਰ ਰਹੇ ਹਨ ਅਤੇ ਕੋਸ਼ਿਸ਼ ਕਰਦੇ ਹਨ ਕਿ ਸੁੱਕਾ ਅਤੇ ਗਿੱਲਾ ਕੂੜਾ ਅਲੱਗ-ਅਲੱਗ ਚੁੱਕਿਆ ਜਾਵੇ। ਨਗਰ ਨਿਗਮ ਵੱਲੋਂ ਸਿਹਤ ਅਫਸਰ ਡਾਕਟਰ ਕਿਰਨ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਘਰ ਦੇ ਵਿੱਚ ਹੀ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਪਾਇਆ ਜਾਵੇ, ਤਾਂ ਜੋ ਕਿਸੇ ਨੂੰ ਵੀ ਦਿੱਕਤ ਨਾ ਆਵੇ।
ਜਿਹੜਾ ਸਾਡਾ ਇੱਕ ਅਹਿਮ ਪ੍ਰੋਜੈਕਟ ਹੈਗਾ ਜੀ, ਸ਼ਹਿਰ ਦੇ ਵਿੱਚੋਂ ਕੂੜੇ ਦੀ ਲਿਫਟਿੰਗ ਕਰਨਾ ਤੇ ਇਹਨੂੰ ਪ੍ਰੋਸੈਸ ਕਰਨਾ। ਇੱਥੇ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਸਾਡੇ ਕਮਿਊਨਿਟੀ ਫੈਸਿਲਿਟੇਟਰ ਤੇ ਮੋਟੀਵੇਟਰ ਲੋਕਾਂ ਤੱਕ ਅਪਰੋਚ ਵੀ ਕਰ ਰਹੇ ਆ, ਲੋਕਾਂ ਨੂੰ ਡਿਮੋਨਸਟ੍ਰੇਟ ਕਰਕੇ ਵੀ ਦੱਸ ਰਹੇ ਆ। ਉਹ ਮੇਰੀ ਬੇਨਤੀ ਇਹ ਹੈ ਕਿ ਲੋਕ ਜਦੋਂ ਕੂੜਾ ਦਿੰਦੇ ਆ, ਸਾਡੀ ਗੱਡੀ ਜਾਂਦੀ ਹੈ, ਉਹ ਜਦੋਂ ਕੂੜਾ ਦਿੰਦੇ ਆ ਤੇ ਉਹ ਕੂੜੇ ਨੂੰ ਅ, ਗਿੱਲੇ ਤੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਦੇਣ। ਉਹਦੇ ਨਾਲ ਫਾਇਦਾ ਇਹ ਹੋ ਜਾਂਦਾ ਹੈਗਾ ਕਿ ਸਾਨੂੰ ਕੂੜੇ ਨੂੰ ਪ੍ਰੋਸੈਸ ਕਰਨ 'ਚ ਬੜੀ ਆਸਾਨੀ ਹੋ ਜਾਂਦੀ ਹੈ। ਜਿਹੜਾ ਸੁੱਕਾ ਕੂੜਾ ਹੁੰਦਾ, ਉਹਨੂੰ ਡਾਇਰੈਕਟਲੀ ਜਿਹੜਾ ਰੀਸਾਈਕਲਰ ਹੈ ਉਹਦੇ ਕੋਲ ਭੇਜ ਦਿੱਤਾ ਜਾਂਦਾ, ਕੂੜੇ ਦਾ ਬੋਝ ਓਵਰਆਲ ਘਟਦਾ। ਤੇ ਜਿਹੜਾ ਵੈਟ ਵੇਸਟ ਹੁੰਦਾ, ਅਸੀਂ ਉਹਨੂੰ ਡੰਪ ਤੇ ਲਿਜਾ ਕੇ ਉੱਥੇ ਪੈਡ ਤੇ ਰੱਖ ਕੇ ਉਹਦੀ ਵੈਟ ਵੇਸਟ ਤੋਂ ਖਾਦ ਬਣਾ ਸਕਦੇ ਹਾਂ, ਤਾਂ ਕਿ ਜਿਹੜਾ ਕੂੜਾ ਪੈਦਾ ਹੋਇਆ ਉਹ ਨਾਲ ਦੀ ਨਾਲ ਖਤਮ ਹੁੰਦਾ ਜਾਵੇ। ਇਹ ਮੇਰੀ ਰਿਕੁਐਸਟ ਹੈ ਜੀ ਸਾਰਿਆਂ ਨੂੰ ਵੀ ਕੂੜਾ ਦੇਣ ਲੱਗਿਆਂ ਵੈਟ ਤੇ ਡਰਾਈ ਵੇਸਟ ਨੂੰ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਕੂੜੇ ਦੀ ਜਿਹੜੀ ਪ੍ਰੋਸੈਸਿੰਗ ਹੈ ਉਹਨੂੰ ਅੱਛੇ ਤਰੀਕੇ ਦੇ ਨਾਲ ਕੀਤਾ ਜਾ ਸਕੇ।
ਹਰ ਚੀਜ਼ ਦੇ ਵਿੱਚ ਇੱਕ ਸਿਸਟਮ ਬਣਾਇਆ ਜਾ ਸਕਦਾ ਹੈ, ਭਾਵੇਂ ਉਹ ਖਾਣ ਪੀਣ ਦੀ ਚੀਜ਼ਾਂ ਹੋਣ ਜਾਂ ਡਿਸਪੋਜ਼ ਕਰਨ ਵਾਸਤੇ ਵੇਸਟ। ਤੁਸੀਂ ਡਾਕਟਰ ਕਿਰਨ ਨੂੰ ਸੁਣਿਆ ਕਿ ਉਹਨਾਂ ਨੇ ਕਿਸ ਤਰੀਕੇ ਨਾਲ ਦੱਸਿਆ ਹੈ ਕਿ ਸੈਗਰੀਗੇਸ਼ਨ ਜਿਹੜੀ ਹੈਗੀ ਹੈ ਫਸਟ ਪੁਆਇੰਟ ਤੇ ਘਰੋਂ ਹੀ ਹੋ ਸਕਦੀ ਹੈ, ਤਾਂ ਜੋ ਸਾਨੂੰ ਗਿੱਲਾ ਔਰ ਸੁੱਕਾ ਕੂੜਾ ਜਿਹੜਾ ਹੈਗਾ ਉਹਦੇ ਵਿੱਚ ਫਰਕ ਪਤਾ ਲੱਗ ਸਕੇ। ਡਿਪਾਰਟਮੈਂਟ ਆਪਣੇ ਵੱਲੋਂ ਜੋ ਕਰ ਰਿਹਾ ਉਹ ਕਰ ਰਿਹਾ ਸੁਸਾਇਟੀ ਵਾਸਤੇ, ਸੁਸਾਇਟੀ ਦਾ ਫਰਜ਼ ਵੀ ਬਣਦਾ ਹੈ ਕਿ ਡਿਪਾਰਟਮੈਂਟ ਨਾਲ ਮਿਲ ਕੇ ਚੱਲਣ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।
ਤਾਂ।